ਪੰਜਾਬ ਦੀਆਂ ਚਾਰ ਜਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਉੱਪਰ ਜੋ ਹਲਕਾ ਇੰਚਾਰਜ ਲਾ ਦਿੱਤੇ ਗਏ ਨੇ, ਚੋਣ ਜਿਨ੍ਹਾਂ ਦੇ ਦੇਖ ਰੇਖ ਵਿੱਚ ਹੋਣੀ ਹੈ, ਮੰਤਰੀਆਂ ਨੂੰ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ। ਸੋ ਵੱਡੀ ਖਬਰ ਆਈ ਹੈ ਅੱਜ, ਜਿਵੇਂ ਹੀ ਮੁੱਖ ਮੰਤਰੀ ਜਲੰਧਰ ਦੇ ਵਿੱਚ ਸਾਰੇ ਵਿਧਾਇਕਾਂ ਨਾਲ ਮੀਟਿੰਗ ਕਰਨ ਵਾਸਤੇ ਆਉਂਦੇ ਨੇ ਔਰ ਉਹਨਾਂ ਦੇ ਵਿੱਚੋਂ ਚਾਰ ਜਿਮਨੀ ਚੋਣਾਂ ਜੋ ਹਲਕਿਆਂ ਦੇ ਵਿੱਚ ਹੋਣੀਆਂ ਨੇ, ਉਹਨਾਂ ਹਲਕਿਆਂ ਦੇ ਵਿੱਚ ਡਿਊਟੀਆਂ ਲਾ ਦਿੱਤੀਆਂ ਜਾਂਦੀਆਂ ਨੇ ਮੌਜੂਦਾ ਮੰਤਰੀ ਤੇ ਵਿਧਾਇਕਾਂ ਦੀਆਂ। ਸੋ ਕਿਹੜੇ ਕਿਹੜੇ ਮੰਤਰੀ ਤੇ ਕਿਹੜੇ ਕਿਹੜੇ ਵਿਧਾਇਕ ਨੇ ਜਿਹੜੇ ਉਹਨਾਂ ਦੀ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ ਉਹਨਾਂ ਚਾਰਾਂ ਹਲਕਿਆਂ ਦੇ ਵਿੱਚ, ਜੋ ਜਿਮਨੀ ਚੋਣਾਂ ਨੂੰ ਸੰਭਾਲਣਗੇ ਔਰ ਜਿਮਨੀ ਚੋਣਾਂ ਜਿਤਾਉਣਗੇ? ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਦੇ ਉੱਪਰ ਜਿਮਨੀ ਚੋਣ ਕਿਸੇ ਸਮੇਂ ਵੀ ਚੋਣ ਕਮਿਸ਼ਨ ਵੱਲੋਂ ਐਲਾਨ ਕੀਤਾ ਜਾ ਸਕਦਾ ਹੈ। ਸੋ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਵੱਲੋਂ ਇਹਨਾਂ ਚਾਰਾਂ ਸੀਟਾਂ ਨੂੰ ਲੈ ਕੇ ਵੀ ਅੱਜ ਤੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸੋ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ, ਡੇਰਾ ਬਾਬਾ ਨਾਨਕ ਤੋਂ ਜਿੱਥੋਂ ਸੁਖਜਿੰਦਰ ਸਿੰਘ ਰੰਧਾਵਾ ਦੋ ਵਾਰ ਲਗਾਤਾਰ ਜਿੱਤੇ ਹੋਏ ਸੀ, ਉਹ ਜਿਹੜਾ ਕਿ ਹੁਣ ਸੰਸਦ ਮੈਂਬਰ ਬਣਨ ਤੋਂ ਬਾਅਦ ਉਹਨਾਂ ਨੇ ਅਸਤੀਫਾ ਦਿੱਤਾ ਡੇਰਾ ਬਾਬਾ ਨਾਨਕ ਤੋਂ। ਤਾਂ ਡੇਰਾ ਬਾਬਾ ਨਾਨਕ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ, ਜੋ ਕੈਬਨਿਟ ਮੰਤਰੀ ਨੇ ਪੰਜਾਬ, ਉਹਨਾਂ ਨੂੰ ਜਿਹੜਾ ਕਿ ਇੱਥੋਂ ਦਾ ਇੰਚਾਰਜ ਲਾਇਆ ਗਿਆ ਹੈ ਔਰ ਉਹਨਾਂ ਦੇ ਸਹਿ ਇੰਚਾਰਜ ਜਿਹੜੇ ਨੇ ਉਹ ਅਮਨ ਸਿੰਘ ਸ਼ੈ ਸ਼ੈਰੀ ਕਲਸੀ, ਜੋ ਕਿ ਬਟਾਲਾ ਤੋਂ ਵਿਧਾਇਕ ਨੇ, ਉਹਨਾਂ ਦੇ ਸਹਿਯੋਗੀ ਹੋਣਗੇ ਔਰ ਪੂਰਾ ਹਲਕੇ ਦੇ ਵਿੱਚ ਜਿਹੜਾ ਕਿ ਉਹ ਦੇਖ ਰੇਖ ਕਰਨਗੇ। ਉਹਨਾਂ ਦੇ ਜਿਹੜਾ ਕਿ ਅੰਡਰ ਹੀ ਉਸ ਤੋਂ ਬਾਅਦ ਉਮੀਦਵਾਰ ਦੀ ਚੋਣ ਕੀਤੀ ਜਾਵੇਗੀ ਔਰ ਜਿਹੜਾ ਚੋਣ ਹੋਵੇਗੀ ਸਾਰੀ। ਅਮਨ ਸ਼ੈਰੀ ਕਲਸੀ ਬਟਾਲਾ ਤੋਂ, ਜੋ ਪਹਿਲਾਂ ਲੋਕ ਸਭਾ ਚੋਣ ਵੀ ਲੜੇ ਨੇ, ਔਰ ਉਹਨਾਂ ਦਾ ਜਿਹੜਾ ਕਿ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ ਨੇ, ਜਿਹੜੇ ਕਿ ਅੰਮ੍ਰਿਤਸਰ ਦੇ ਨਾਲ ਜਿਹੜੇ ਲੋਕ ਸਭਾ ਚੋਣ ਲੜੇ ਸੀ, ਉਹਨਾਂ ਦੀ ਡਿਊਟੀ ਲਾਈ ਗਈ ਹੈ। ਸੋ ਡੇਰਾ ਬਾਬਾ ਨਾਨਕ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜਾ ਕਿ ਬਹੁਤ ਹੀ ਜ਼ਿਆਦਾ ਵੱਡਾ ਜਿਹੜਾ ਗੜ੍ਹ ਹੈ ਕਾਂਗਰਸ ਦਾ, ਸੰਤੋਖ ਸਿੰਘ ਰੰਧਾਵਾ, ਜੋ ਕਿ ਪੰਜਾਬ ਦੇ ਸਾਬਕਾ ਮੰਤਰੀ ਨੇ, ਉਹਨਾਂ ਦੇ ਪਰਿਵਾਰ ਦੇ ਵੱਲੋਂ ਇਸ ਸੀਟ ਤੇ ਬਹੁਤ ਵਾਰੀ ਜਿਹੜੀ ਜਿੱਤ ਦਰਜ ਕੀਤੀ ਗਈ ਹੈ। ਸੋ ਡੇਰਾ ਬਾਬਾ ਨਾਨਕ ਤੋਂ ਜਿਹੜਾ ਕਿ ਹੁਣ ਇਹ ਆਮ ਆਦਮੀ ਪਾਰਟੀ ਜਿਹੜੀ ਹਰ ਹੀਲੇ ਵਿੱਚ ਸੀਟ ਜਿੱਤਣ ਵਾਸਤੇ ਇਹਨਾਂ ਨੇ ਵੱਡੇ ਤੋਂ ਆਗੂ ਲਾ ਦਿੱਤੇ ਨੇ। ਗਿੱਦੜਬਾਹਾ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਦੇ ਵਿੱਚ ਜੋ ਕਿ ਅਮਨ ਅਰੋੜਾ ਕੈਬਨਿਟ ਮੰਤਰੀ ਨੇ ਪੰਜਾਬ ਦੇ, ਉਹਨਾਂ ਨੂੰ ਡਿਊਟੀ ਦਿੱਤੀ ਗਈ ਹੈ ਔਰ ਉਹਨਾਂ ਦੇ ਨਾਲ ਸਹਿਯੋਗੀ ਦਵਿੰਦਰ ਸਿੰਘ ਲਾਡੀ ਵਿਧਾਇਕ ਨੇ। ਦੋਨਾਂ ਜਣਿਆਂ ਨੇ ਜਿਹੜਾ ਕਿ ਗਿੱਦੜਬਾਹਾ ਹਲਕੇ ਦੀ ਦੇਖ ਰੇਖ ਕਰਨਗੇ। ਗਿੱਦੜਬਾਹਾ ਹਲਕੇ ਦੇ ਵਿੱਚ ਜੋ ਕਿ ਅਕਾਲੀ ਦਲ ਦਾ ਗੜ੍ਹ ਰਿਹਾ, ਪੰਜ ਵਾਰ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਗਿੱਦੜਬਾਹਾ ਤੋਂ ਨੌ ਵਾਰ ਅਕਾਲੀ ਦਲ ਜਿਹੜੀ ਸੀਟ ਜਿੱਤ ਚੁੱਕੀ ਹੈ, ਜਦੋਂ ਦੋ ਹਜ਼ਾਰ ਬਾਰਾਂ ਤੋਂ ਕਾਂਗਰਸ ਦੇ ਰਾਜਾ ਵੜਿੰਗ ਇਹ ਸੀਟ ਜਿਹੜੀ ਜਿੱਤਦੇ ਰਹੇ ਨੇ ਔਰ ਤਿੰਨ ਵਾਰ ਲਗਾਤਾਰ ਜਿੱਤੇ ਨੇ। ਰਾਜਾ ਵੜਿੰਗ ਵੱਲੋਂ ਇੱਥੇ ਅਸਤੀਫਾ ਦਿੱਤਾ ਗਿਆ ਸੀ, ਜੋ ਕਿ ਉਹ ਲੁਧਿਆਣਾ ਤੋਂ ਸੰਸਦ ਮੈਂਬਰ ਬਣੇ ਨੇ। ਸੋ ਇਸ ਕਰਕੇ ਸੀਟ ਖਾਲੀ ਹੋਈ ਹੈ, ਜਿੱਥੋਂ ਜਿਹੜਾ ਕਿ ਹੁਣ ਜਿਮਨੀ ਚੋਣ ਹੋਣੀ ਹੈ ਔਰ ਆਮ ਆਦਮੀ ਪਾਰਟੀ ਵੱਲੋਂ ਗਿੱਦੜਬਾਹਾ ਹਲਕੇ ਨੂੰ ਜਿੱਤਣ ਦੀ ਹਰ ਕੋਸ਼ਿਸ਼ ਕੀਤੀ ਜਾਵੇਗੀ।
ਚੱਬੇਵਾਲ ਹਲਕੇ ਦੀ ਗੱਲ ਕਰੀਏ, ਚੱਬੇਵਾਲ ਤੋਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਨੇ ਪੰਜਾਬ, ਉਹਨਾਂ ਨੂੰ ਡਿਊਟੀ ਦਿੱਤੀ ਗਈ ਔਰ ਉਹਨਾਂ ਦੇ ਨਾਲ ਕਰਨਵੀਰ ਸਿੰਘ ਘੁੰਮਣ, ਜੋ ਕਿ ਦਸੂਹਾ ਤੋਂ ਵਿਧਾਇਕ ਨੇ, ਇਹਨਾਂ ਦੀ ਡਿਊਟੀ ਲਾਈ ਗਈ ਹੈ ਚੱਬੇਵਾਲ ਹਲਕੇ ਨੂੰ ਦੇਖਣ ਵਾਸਤੇ, ਜੋ ਚੱਬੇਵਾਲ ਹਲਕਾ ਰਾਖਵਾਂ ਹਲਕਾ ਹੈ। ਇੱਥੋਂ ਰਾਜਕੁਮਾਰ ਚੱਬੇਵਾਲ, ਜਿਹੜੇ ਪਹਿਲਾਂ ਕਾਂਗਰਸ ਵੱਲੋਂ ਵਿਧਾਇਕ ਸੀ, ਉਹ ਡਿਪਟੀ ਜਿਹੜੇ ਕਿ ਲੀਡਰ ਸੀਗੇ ਕਾਂਗਰਸ ਦੇ, ਔਰ ਉਹਨਾਂ ਨੇ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਜਾਂਦੇ ਨੇ ਔਰ ਉਹਨਾਂ ਨੂੰ ਲੋਕ ਸਭਾ ਦੀ ਟਿਕਟ ਦਿੱਤੀ ਜਾਂਦੀ ਹੈ ਹੁਸ਼ਿਆਰਪੁਰ ਤੋਂ ਔਰ ਲੋਕ ਸਭਾ ਮੈਂਬਰ ਬਣ ਜਾਂਦੇ ਨੇ। ਚੱਬੇਵਾਲ ਦੇ ਵਿੱਚ ਜਿਹੜੇ ਕਿ ਉਹਨਾਂ ਨੂੰ ਨਹੀਂ ਲਾਇਆ ਗਿਆ, ਸੋ ਸਪੈਸ਼ਲ ਹਰਜੋਤ ਸਿੰਘ ਬੈਂਸ ਤੇ ਨਾਲ ਕਰਨਵੀਰ ਸਿੰਘ ਘੁੰਮਣ, ਜਿਹੜਾ ਕਿ ਚੱਬੇਵਾਲ ਦੇ ਵਿੱਚ ਸਾਰਾ ਦੇਖ ਰੇਖ ਕਰਨਗੇ ਔਰ ਉਹਨਾਂ ਦੀ ਦੇਖ ਰੇਖ ਵਿੱਚ ਜਿਹੜੀ ਚੋਣ ਹੋਵੇਗੀ। ਸੋ ਉਸ ਤੋਂ ਬਾਅਦ ਬਰਨਾਲਾ ਬਰਨਾਲਾ ਵਿਧਾਨ ਸਭਾ ਸੀਟ, ਜਿਹੜੀ ਕਿਸੇ ਟਾਈਮ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਲੀਡਰ ਮੰਤਰੀ ਰਹੇ ਨੇ ਗੁਰਮੀਤ ਸਿੰਘ ਮੀਤ ਹੇਅਰ, ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਜਿੱਤੇ ਨੇ ਇੱਥੋਂ, ਔਰ ਉਹਨਾਂ ਨੇ ਬਰਨਾਲਾ ਹਲਕੇ ਤੋਂ ਫਿਰ ਇੱਕ ਵਾਰ ਆਪਣੀ ਜਿਹੜੀ ਦਾਅਵੇਦਾਰੀ ਵੀ ਠੋਕ ਦਿੱਤੀ ਹੈ। ਜੋ ਕਿਆਸ ਲਾਏ ਜਾ ਰਹੇ ਸੀ ਦਲਬੀਰ ਗੋਲਡੀ ਨੂੰ ਇੱਥੇ ਜਿਹੜਾ ਲਾਇਆ ਜਾਵੇਗਾ, ਲੇਕਿਨ ਦਲਬੀਰ ਗੋਲਡੀ ਨੂੰ ਅੱਖੋਂ ਪਰੋਖੇ ਕਰ ਦਿੱਤਾ ਗਿਆ, ਜੋ ਕਿ ਬਰਨਾਲਾ ਦੇ ਵਿੱਚ ਗੁਰਮੀਤ ਸਿੰਘ ਮੀਤ ਹੇਅਰ, ਜੋ ਹੁਣ ਮੈਂਬਰ ਆਫ ਪਾਰਲੀਮੈਂਟ ਬਣੇ ਨੇ, ਉਹਨਾਂ ਨੂੰ ਦੁਬਾਰਾ ਇੱਥੋਂ ਦਾ ਇੰਚਾਰਜ ਲਾ ਦਿੱਤਾ ਗਿਆ ਹੈ ਔਰ ਜਿਹੜਾ ਉਹਨਾਂ ਦੇ ਨਾਲ ਚੇਤਨ ਸਿੰਘ ਜੌੜਾ ਮਾਜਰਾ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਸਹਿਯੋਗੀ ਲਾਇਆ ਗਿਆ ਹੈ। ਸੋ ਕਿਤੇ ਨਾ ਕਿਤੇ ਬਰਨਾਲਾ ਹਲਕੇ ਦੀ ਸੀਟ ਗੁਰਮੀਤ ਸਿੰਘ ਮੀਤ ਹੇਅਰ ਆਪਣੇ ਪਰਿਵਾਰਕ ਮੈਂਬਰਾਂ ਵਿੱਚੋਂ ਕਿਸੇ ਨੂੰ ਚੋਣ ਲੜਾਉਣਾ ਚਾਹੁੰਦੇ ਨੇ, ਜੋ ਸੀਟ ਨਹੀਂ ਛੱਡਣਾ ਚਾਹੁੰਦੇ ਬਰਨਾਲਾ, ਜਿਹੜਾ ਕਿ ਕਿਆਸ ਲਾ ਰਹੇ ਸੀ ਕਿ ਗੋਲਡੀ ਨੂੰ ਇੱਥੇ ਚੋਣ ਲੜਾਈ ਜਾਵੇਗੀ, ਲੇਕਿਨ ਗੋਲਡੀ ਨੂੰ ਜਿਹੜਾ ਕਿ ਨਾ ਹੀ ਸਹਿ ਇੰਚਾਰਜ ਲਾਇਆ ਗਿਆ, ਨਾ ਹੀ ਹਲਕਾ ਇੰਚਾਰਜ ਲਾਇਆ ਗਿਆ, ਨਾ ਹੀ ਗੋਲਡੀ ਨੂੰ ਕੋਈ ਜ਼ਿੰਮੇਵਾਰੀ ਦਿੱਤੀ ਗਈ ਹੈ। ਗੋਲਡੀ ਜਿਹੜਾ ਨਾਰਾਜ਼ ਹੋ ਕੇ ਹੁਣ ਪਾਸੇ ਬੈਠ ਜਾਏਗਾ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਆਪਣੇ ਮੌਜੂਦਾ ਮੰਤਰੀ ਤੇ ਵਿਧਾਇਕਾਂ ਨੂੰ ਜਿਹੜੀ ਕਿ ਇਹ ਚਾਰਾਂ ਹਲਕਿਆਂ ਦੀ ਦੇਖ ਰੇਖ ਦੇ ਦਿੱਤੀ ਗਈ ਹੈ। ਇਹਨਾਂ ਦੀ ਮੌਜੂਦਗੀ ਵਿੱਚ ਚੋਣਾਂ ਹੋਣਗੀਆਂ, ਕਿਸੇ ਸਮੇਂ ਵੀ ਜਿਮਨੀ ਉਪ ਚੋਣ ਹੋ ਸਕਦੀ ਹੈ। ਸੋ ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਤਿਆਰੀ ਵਿੱਚ ਆ ਗਈ ਹੈ, ਜੋ ਕਿ ਅੱਜ ਉਹਨਾਂ ਨੇ ਆਪਣੇ ਡਿਊਟੀਆਂ ਲਾ ਦਿੱਤੀਆਂ ਨੇ ਮੰਤਰੀਆਂ ਦੇ ਔਰ ਵਿਧਾਇਕਾਂ ਦੀਆਂ, ਜੋ ਕਿ ਚਾਰੇ ਦੀਆਂ ਚਾਰੇ ਸੀਟਾਂ ਜਿੱਤਣੀਆਂ ਚਾਹੁੰਦੀ ਹੈ ਆਮ ਆਦਮੀ ਪਾਰਟੀ। ਮੁੱਖ ਮੰਤਰੀ ਭਗਵੰਤ ਮਾਨ ਜੋ ਕਿ ਸੈਂਚਰੀ ਦੇ ਨੇੜੇ ਪਹੁੰਚਣਾ ਚਾਹੁੰਦੇ ਨੇ, ਜੋ ਉਹਨਾਂ ਕੋਲ ਹੁਣ ਬਾਨਵੇਂ ਵਿਧਾਇਕ ਨੇ ਔਰ ਚਾਰ ਇਹ ਜਿੱਤ ਜਾਂਦੇ ਨੇ ਤਾਂ ਛਿਆਨਵੇਂ ਵਿਧਾਇਕ ਹੋ ਜਾਣਗੇ। ਔਰ ਪਹਿਲੀ ਵਾਰੀ ਹੋਵੇਗਾ ਵਿਧਾਨ ਸਭਾ ਦੇ ਵਿੱਚ, ਜਦੋਂ ਉੱਨੀ ਸੌ ਛਿਆਹਠ ਤੋਂ ਲੈ ਕੇ ਪੰਜਾਬ ਬਣਿਆ ਹੈ ਔਰ ਪਹਿਲੀ ਵਾਰੀ ਛਿਆਨਵੇਂ ਵਿਧਾਇਕੀ ਦੇ ਨਾਲ ਜਿਹੜੀ ਇਹ ਪੰਜਾਬ ਦੀ ਜਿਹੜੀ ਵਿਧਾਨ ਸਭਾ ਦੇ ਵਿੱਚ ਸਰਕਾਰ ਹੋਵੇਗੀ। ਸੋ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਗਿੱਦੜਬਾਹਾ ਤੇ ਬਰਨਾਲਾ, ਚੱਬੇਵਾਲ ਔਰ ਡੇਰਾ ਬਾਬਾ ਨਾਨਕ ਸੀਟ ਤੇ ਜਿੱਤ ਦਰਜ ਕਰਨ ਲਈ ਅੱਜ ਤੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ।